ਦੇ ਵਿੱਚ ਪੰਜਾਬੀਆਂ ਦੀ ਜ਼ਬਰਦਸਤੀ ਭਰਤੀ ਦੇ ਮਾਮਲੇ ਦੇ ਵਿੱਚ ਕਾਂਗਰਸੀ ਵਿਧਾਇਕ ਪਰਗਟ ਸਿੰਘ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਨੇ। ਵਿਦੇਸ਼ ਮੰਤਰਾਲੇ ਦੀ ਸਲਾਹ ਤੋਂ ਬਾਅਦ ਨੌਜਵਾਨਾਂ ਦੀ ਕਿਵੇਂ ਭਰਤੀ ਹੋ ਰਹੀ ਹੈ? ਰੂਸੀ ਸਰਕਾਰ ਪੰਜਾਬੀ ਤੇ ਹਰਿਆਣਵੀ ਨੌਜਵਾਨਾਂ ਨੂੰ ਜ਼ਬਰਦਸਤੀ ਫੌਜ ਦੇ ਵਿੱਚ ਭਰਤੀ ਕਰ ਰਹੀ ਹੈ, ਜ਼ਿਕਰ ਜੋ ਪਰਗਟ ਸਿੰਘ ਦੇ ਵੱਲੋਂ ਕੀਤਾ ਗਿਆ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਜੰਗ ਦੇ ਵਿੱਚ ਨੌਜਵਾਨਾਂ ਨੂੰ ਪੂਰੀ ਸਿਖਲਾਈ ਦਿੱਤੇ ਬਗੈਰ ਮੌਤ ਵੱਲ ਧੱਕਿਆ ਜਾ ਰਿਹਾ ਹੈ। ਭਾਰਤ ਨੇ ਰੂਸ ਨੂੰ ਅਲਟੀਮੇਟਮ ਦਿੱਤਾ ਹੈ, ਭਾਰਤੀ ਨੌਜਵਾਨਾਂ ਦੀ ਫੌਜੀ ਭਰਤੀ ਤੁਰੰਤ ਬੰਦ ਕੀਤੀ ਜਾਵੇ। ਰੂਸੀ ਹਥਿਆਰਬੰਦ ਸੈਨਾਵਾਂ ਦੇ ਵਿੱਚ ਭਰਤੀ ਸਾਰੇ ਭਾਰਤੀਆਂ ਦੀ ਰਿਹਾਈ ਜਿਸ ਦੇ ਕਿ ਮੰਗ ਕੀਤੀ ਗਈ ਹੈ। ਭਾਰਤ ਨੇ ਆਪਣੇ ਨਾਗਰਿਕਾਂ ਨੂੰ ਵੀ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ, ਰੂਸੀ ਫੌਜ ਦੇ ਵਿੱਚ ਸ਼ਾਮਲ ਹੋਣ ਦੇ ਆਫਰਸ ਨੂੰ ਸਵੀਕਾਰ ਨਾ ਕੀਤਾ ਜਾਏ। ਪ੍ਰਗਟ ਸਿੰਘ ਨੇ ਖੁਲਾਸਾ ਕੀਤਾ ਕਿ ਕੇਂਦਰ ਸਰਕਾਰ ਦੇ ਵਿਦੇਸ਼ ਮੰਤਰਾਲੇ ਅਤੇ ਭਾਰਤੀ ਦੂਤਾਵਾਸ ਦੇ ਦਾਅਵਿਆਂ ਦੇ ਬਾਵਜੂਦ ਰੂਸੀ ਫੌਜ ਦੇ ਵਿੱਚ ਭਰਤੀ ਨਹੀਂ ਰੁਕ ਰਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਬੋਲ ਬੇਟਾ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਐਸੇ ਵੀ ਏਜੰਟਸ ਨੇ ਮਤਲਬ ਇਹਨਾਂ ਕੋਲ ਇੰਨੇ ਕੁ ਚਾਰਜ ਕੀਤੇ ਜਿਹੜਾ ਆਪਾਂ ਇਮੇਜਿਨ ਵੀ ਨਹੀਂ ਕਰ ਸਕਦੇ। ਔਰ ਅੱਜ ਤੱਕ ਨਾ ਪੰਜਾਬ ਸਰਕਾਰ ਨੇ, ਕਿਉਂਕਿ ਮੈਂ ਵੀ ਦੋ ਤਿੰਨ ਐਸਐਸਪੀਜ਼ ਨਾਲ ਗੱਲ ਕੀਤੀ, ਲੇਕਿਨ ਕਿਤੇ ਪਰਚਾ ਤੱਕ ਵੀ ਦਰਜ ਨਹੀਂ ਹੋਇਆ। ਆ ਮੈਂ ਤੁਹਾਡੇ ਨਾਲ ਕੁਝ ਸ਼ੇਅਰ ਕਰਨੀਆਂ ਚਾਹੁੰਦਾ ਫੋਟੋਗ੍ਰਾਫਸ।
ਏਜੰਟ ਹੈ ਰਸ਼ੀਆ ਦਾ।
ਆ ਆ ਆ ਰਸ਼ੀਆ ਦਾ ਏਜੰਟ ਹੈ ਦੁਸ਼ੰਤ,
ਦੁਸ਼ਯੰਤ। ਇਹ ਸੁਲਤਾਨ ਹੈ ਸਰ, ਟਰਾਂਸਲੇਟਰ ਦਾ ਕੰਮ ਕਰਦਾ।
ਆ ਉੱਥੇ ਟਰਾਂਸਲੇਟਰ ਦਾ ਕੰਮ ਕਰਦਾ ਸੁਲਤਾਨ। ਅਸਲੀ ਗੱਲ ਹੈ ਕਿ ਹੌਲੀ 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 ਅਸੀਂ ਲੱਗੇ ਰਹੇ ਤਾਂ ਕਿ ਕਿਤੇ ਨਾ ਕਿਤੇ ਇਹਨਾਂ ਦੀ ਮਦਦ ਹੋ ਸਕੇ ਔਰ ਜਿਹੜੇ ਉਹ ਬੱਚੇ ਆ ਉਹਨਾਂ ਨੂੰ ਵਾਪਸ ਜਿਹੜਾ ਲਿਆਂਦਾ ਜਾ ਸਕੇ। ਲੇਕਿਨ ਅਲਟੀਮੇਟਲੀ ਕਿਤੇੋਂ ਵੀ ਕੋਈ ਜਿਹੜੀ ਹੈਲਪ ਆ ਉਹ ਨਹੀਂ ਹੋ ਰਹੀ, ਨਾ ਪੰਜਾਬ ਸਰਕਾਰ ਤੇ ਨਾ ਦੇਸ਼ ਦੀ ਸਰਕਾਰ। ਔਰ ਇੱਕ ਸੌ ਛੱਬੀ ਦੇ ਕਰੀਬ ਜਿਹੜੇ ਬੱਚੇ ਆ ਉਹ ਅਲੱਗ-ਅਲੱਗ, ਇਹ ਮੈਂ ਇਹਨਾਂ ਨੂੰ ਇਹਨਾਂ ਨੂੰ ਪੰਜਾਬ ਦੀ ਸਰਕਾਰ ਨੂੰ ਵੀ ਔਰ ਦੇਸ਼ ਦੀ ਸਰਕਾਰ ਨੂੰ ਵੀ ਇਹ ਕੁਐਸਚਨ ਕਰਨਾ ਚਾਹੁੰਦਾ ਕਿ ਤੁਸੀਂ ਅੱਜ ਤੱਕ ਇਹਦੇ ਤੇ ਕੀ ਕਾਰਵਾਈ ਕੀ ਕੀਤੀ ਹੈ? ਕਿਉਂਕਿ ਜੇ ਇਹ ਬੰਦੇ ਦਿੱਲੀ ਦੇ ਵਿੱਚ ਬੈਠੇ ਆ, ਤੇ ਕਿਉਂਕਿ ਮੈਂ ਐਮਈਏ ਦੀ ਕੱਲ ਦੀ ਮੇਰਾ ਖਿਆਲ ਕੋਈ ਉਹਨਾਂ ਨੇ ਸਟੇਟਮੈਂਟ ਵੀ ਇਸ਼ੂ ਕੀਤੀ ਆ, ਬਟ ਅਸਲੀ ਗੱਲ ਹੈ ਪਰਸੂਏਸ਼ਨ ਕਿਤੇ ਨਹੀਂ ਹੈ ਔਰ ਨਾ ਹੀ ਇਹਨਾਂ ਦੇ ਨਾਲ ਕੋਈ ਕੋਆਪਰੇਟ ਕਰ ਰਿਹਾ, ਨਾ ਹੀ ਇਹਨਾਂ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਸਹਾਇਤਾ ਕਰ।